TRICITY ਦਾ CCTV ਦੇ ਵਿੱਚ। ਤੇ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਦੇ ਨਾਲ ਜੋ ਬਲਟਾਣਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ PG ਦੇ ਵਿੱਚ ਕੁੜੀ ਨਾਲ ਛੇੜਛਾੜ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। PG ਦੇ ਮਾਲਕ ਦਵਿੰਦਰ ਉੱਤੇ 25 ਸਾਲ ਦੀ ਕੁੜੀ ਨੇ ਗੰਭੀਰ ਇਲਜ਼ਾਮ ਲਗਾਏ ਨੇ। ਉੱਥੇ ਹੀ ਪੁਲਿਸ ਨੇ ਹੁਣ PG ਮਾਲਕ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਮੁਲਜ਼ਮ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਤਾਂ ਬਲਟਾਣਾ ਤੋਂ ਇਹ ਖਬਰ ਹੈ, ਜਿੱਥੇ ਕਿ ਇੱਕ PG ਦੇ ਵਿੱਚ ਕੁੜੀ ਦੇ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ। ਉੱਥੇ ਹੀ PG ਦੇ ਮਾਲਕ ਦਵਿੰਦਰ ਦੇ ਉੱਤੇ 25 ਸਾਲ ਦੀ ਕੁੜੀ ਨੇ ਗੰਭੀਰ ਇਲਜ਼ਾਮ ਲਗਾਏ ਨੇ। ਉੱਥੇ ਹੀ ਪੁਲਿਸ ਦੇ ਵੱਲੋਂ ਹੁਣ ਇਸ ਪੂਰੇ ਮਾਮਲੇ ਤੇ ਕਾਰਵਾਈ ਕਰਦਿਆਂ PG ਮਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਤਾਂ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ PG ਦੇ ਵਿੱਚ ਕੁੜੀ ਦੇ ਨਾਲ ਛੇੜਛਾੜ ਹੋਈ ਹੈ। ਉੱਥੇ ਹੀ PG ਦੇ ਮਾਲਕ ਦਵਿੰਦਰ ਦੇ ਉੱਤੇ 25 ਸਾਲ ਦੀ ਕੁੜੀ ਨੇ ਗੰਭੀਰ ਇਲਜ਼ਾਮ ਜੋ ਨੇ ਉਹ ਛੇੜਛਾੜ ਦੇ ਲਗਾਏ ਨੇ। ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਹੈ ਤੇ PG ਮਾਲਕ ਦੇ ਖਿਲਾਫ ਮਾਮਲਾ ਦਰਜ ਕਰ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ।
ਕਰੀਨਾ ਰਾਜਪੂਤ ਔਰ ਉਹਨਾਂ ਦਾ ਬ੍ਰਦਰ ਰਵੀ ਰਾਜਪੂਤ ਦੋਨੇ ਜਣੇ ਕੰਪਲੇਂਟ ਲੈ ਕੇ ਆਏ ਸੀ। ਕਰੀਨਾ ਪਿਛਲੇ 10-15 ਦਿਨ ਤੋਂ ਸਨਸ਼ਾਈਨ ਹੋਟਲ ਬਲਟਾਣਾ ਦੇ ਵਿੱਚ ਬਣੇ PG ਉੱਥੇ ਰੈਂਟ ਤੇ ਰਹਿ ਰਹੀ ਸੀ। ਉਹਦਾ ਇਹ ਐਲੀਗੇਸ਼ਨ ਸੀ, 15 ਫਰਵਰੀ ਦੀ ਰਾਤ ਨੂੰ 10-11 ਵਜੇ ਹੋਟਲ ਦੇ PG ਦੇ ਓਨਰ ਦਵਿੰਦਰ ਨੇ ਉਸ ਨਾਲ ਫਿਜ਼ੀਕਲ ਰਿਲੇਸ਼ਨ ਦੀ ਡਿਮਾਂਡ ਕੀਤੀ ਹੈ ਤੇ ਅਸੀਂ ਇਸ ਦੀ ASI Nirmal Kaur ji ਵੱਲੋਂ ਸਟੇਟਮੈਂਟ ਰਿਕਾਰਡ ਕੀਤੀ ਗਈ ਕਰੀਨਾ ਰਾਜਪੂਤ ਦੀ ਔਰ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਅਸੀਂ ਨਾਲ ਦੀ ਨਾਲ FIR lodge ਕਰਤੀ। FIR number 90 ਹੈ ਜੀ ਔਰ ਨਾਲ ਦੀ ਨਾਲ ਅਕਿਊਜ਼ ਨੂੰ ਫੜ ਕੇ ਅਸੀਂ ਜੇਲ੍ਹ ਭੇਜਤਾ ਔਰ ਜਲਦੀ ਦਾ ਚਲਾਨ ਪੇਸ਼ ਕਰ ਦਾਂਗੇ। ਇਸ ਮਾਮਲੇ 'ਚ ਕਿਤੇ ਵੀ ਕਿਤੇ ਕੰਪਰੋਮਾਈਜ਼ ਕਰਾਉਣ ਦੀ ਕੋਈ ਵੀ ਕੋਸ਼ਿਸ਼ ਨਹੀਂ ਕੀਤੀ ਗਈ।
ਤਾਂ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ 25 ਸਾਲਾਂ ਦੀ ਕੁੜੀ ਦੇ ਵੱਲੋਂ PG ਮਾਲਕ, ਜਿਸ ਦਾ ਨਾਮ ਦਵਿੰਦਰ ਹੈ, ਉਸ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਤਾਂ ਉੱਥੇ ਹੀ ਪੁਲਿਸ ਨੇ ਹੁਣ ਇਸ ਮਾਮਲੇ ਦੇ ਵਿੱਚ ਐਕਸ਼ਨ ਕਰਦੇ ਹੋਏ PG ਮਾਲਕ ਦੇ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਜੋ ਹੈ ਉਹ ਗ੍ਰਿਫਤਾਰ ਕਰ ਲਿਆ। ਤਾਂ ਬਲਟਾਣਾ ਤੋਂ ਇਹ ਖਬਰ ਹੈ ਜਿੱਥੇ ਕਿ ਇੱਕ PG ਦੇ ਵਿੱਚ ਕੁੜੀ ਦੇ ਨਾਲ ਛੇੜਛਾੜ ਦਾ ਮਾਮਲਾ ਸਾਹਮਣੇ ਆਇਆ ਹੈ। PG ਦੇ ਮਾਲਕ ਦਵਿੰਦਰ ਦੇ ਉੱਤੇ 25 ਸਾਲ ਦੀ ਕੁੜੀ ਨੇ ਗੰਭੀਰ ਇਲਜ਼ਾਮ ਲਗਾਏ ਨੇ। PG ਦੇ ਮਾਲਕ ਖਿਲਾਫ ਮਾਮਲਾ ਦਰਜ ਕਰਕੇ ਹੁਣ ਪੁਲਿਸ ਨੇ PG ਮਾਲਕ ਨੂੰ ਗ੍ਰਿਫਤਾਰ ਕਰ ਲਿਆ। ਤਾਂ ਮੁਲਜ਼ਮ ਅਦਾਲਤ ਦੇ ਵਿੱਚ ਪੇਸ਼ ਕਰਕੇ ਉਸ ਨੂੰ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ। ਤਾਂ ਇਹ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿੱਥੇ ਕਿ ਇਹ ਉਸੇ PG ਦੀਆਂ ਤਸਵੀਰਾਂ ਨੇ ਜਿਸ ਕੁੜੀ ਦੇ ਵੱਲੋਂ PG ਮਾਲਕ ਤੇ ਜੋ ਹੈ ਉਹ ਗੰਭੀਰ ਇਲਜ਼ਾਮ ਲਗਾਏ ਗਏ ਨੇ। ਤਾਂ ਪੁਲਿਸ ਦੇ ਵੱਲੋਂ ਕੁੜੀ ਦੀ ਸ਼ਿਕਾਇਤ ਤੇ ਕਾਰਵਾਈ ਕਰਦਿਆਂ PG ਮਾਲਕ ਨੂੰ ਜੋ ਹੈ ਉਹ ਗ੍ਰਿਫਤਾਰ ਕਰ ਲਿਆ।
ਉਧਰ ਚੰਡੀਗੜ੍ਹ ਅੰਬਾਲਾ ਹਾਈਵੇ ਤੇ ਇੱਕ ਹਾਦਸਾ ਵਾਪਰਿਆ। ਇੱਕ ਵਿਅਕਤੀ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਫੁੱਟ ਓਵਰਬ੍ਰਿਜ ਤੋਂ ਹੇਠਾਂ ਡਿੱਗ ਗਿਆ। ਸੜਕ ਤੇ ਡਿੱਗਦੇ ਹੀ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਤਾਂ ਮੌਕੇ ਤੇ ਤਾਇਨਾਤ ਜ਼ੀਰਕਪੁਰ ਟ੍ਰੈਫਿਕ ਪੁਲਿਸ ਦੇ ਕਰਮਚਾਰੀਆਂ ਨੇ ਉਸ ਨੂੰ ਤੁਰੰਤ ਨਜ਼ਦੀਕੀ ਹਸਪਤਾਲ ਦੇ ਵਿੱਚ ਪਹੁੰਚਾਇਆ, ਜਿੱਥੇ ਡਾਕਟਰਾਂ ਦੇ ਵੱਲੋਂ ਉਸ ਦੀ ਹਾਲਤ ਨਾਜ਼ੁਕ ਹੋਣ ਕਾਰਨ ਉਸ ਨੂੰ ਚੰਡੀਗੜ੍ਹ ਸੈਕਟਰ 32 ਸਥਿਤ ਸਰਕਾਰੀ ਹਸਪਤਾਲ ਰੈਫਰ ਕਰ ਦਿੱਤਾ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਤਾਂ ਪਿਤਾ ਨੇ ਪਛਾਣ ਕੀਤੀ ਹੈ। ਮ੍ਰਿਤਕ ਦੀ ਪਹਿਚਾਣ ਯਮੁਨਾ ਨਗਰ ਦੀ ਸ਼ਾਂਤੀ ਕਲੋਨੀ ਦੇ ਨਿਵਾਸੀ ਹਰਬੰਸ ਸਿੰਘ ਵਜੋਂ ਹੋਈ ਹੈ, ਜੋ ਕਿ 10 ਦਿਨਾਂ ਤੋਂ ਲਾਪਤਾ ਸੀ। ਤਾਂ ਇਹ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਕਿ ਇੱਕ ਵਿਅਕਤੀ ਦੀ ਜੋ ਹੈ ਉਹ ਮੌਤ ਹੋਈ ਹੈ। ਦਰਅਸਲ ਚੰਡੀਗੜ੍ਹ ਅੰਬਾਲਾ ਹਾਈਵੇ ਤੇ ਇਹ ਹਾਦਸਾ ਵਾਪਰਿਆ, ਜਿੱਥੇ ਕਿ ਇੱਕ ਵਿਅਕਤੀ ਦੀ ਭੇਤ ਭਰੇ ਹਾਲਾਤਾਂ 'ਚ ਫੁੱਟ ਓਵਰਬ੍ਰਿਜ ਤੋਂ ਹੇਠਾਂ ਡਿੱਗਣ ਕਾਰਨ ਉਸ ਦੀ ਹਾਲਤ ਗੰਭੀਰ ਹੋਈ। ਉਸ ਨੂੰ ਹਸਪਤਾਲ ਰੈਫਰ ਕੀਤਾ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਨਗਰ ਨਿਗਮ ਦੇ ਵੱਲੋਂ ਬਿਨਾਂ ਪ੍ਰਵਾਨਗੀ ਦੇ ਲਗਾਏ ਗਏ ਪ੍ਰੋਸੈਸਿੰਗ ਪਲਾਂਟਾਂ ਦਾ ਮਾਮਲਾ ਹੁਣ ਹਾਈ ਕੋਰਟ ਪਹੁੰਚਿਆ ਹੈ। ਮੋਹਾਲੀ ਦੇ ਫੇਜ਼ 5 ਦੇ ਵਿੱਚ ਬਿਨਾਂ ਕਿਸੇ ਪ੍ਰਵਾਨਗੀ ਦੇ ਇੱਕ ਸਥਾਈ ਰਹਿੰਦ ਖੂੰਹਦ ਪ੍ਰੋਸੈਸਿੰਗ ਪਲਾਂਟ ਸਥਾਪਿਤ ਕੀਤਾ ਗਿਆ, ਜਿਸ ਨੂੰ ਲੈ ਕੇ ਆਲੇ ਦੁਆਲੇ ਦੇ ਲੋਕਾਂ ਨੇ ਵਿਰੋਧ ਜਤਾਇਆ ਤੇ ਕਿਹਾ ਕਿ ਲਗਾਤਾਰ ਰਿਹਾਇਸ਼ੀ ਇਲਾਕੇ ਦੇ ਵਿੱਚ ਬਦਬੂ ਫੈਲ ਰਹੀ ਹੈ ਤੇ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਹੋਇਆ। ਜਿਸ ਤੋਂ ਬਾਅਦ ਦੋਵੇਂ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨਾਂ ਦੇ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ, ਜਿੱਥੇ ਹਾਈ ਕੋਰਟ ਨੇ ਹੁਣ ਮਾਮਲੇ ਦੀ ਸੰਜੀਦਗੀ ਨੂੰ ਦੇਖਦੇ ਹੋਏ ਨਗਰ ਨਿਗਮ ਮੋਹਾਲੀ, ਗਮਾਡਾ ਅਤੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ 17 ਮਾਰਚ ਲਈ ਨੋਟਿਸ ਜਾਰੀ ਕਰ ਦਿੱਤਾ ਹੈ ਤੇ ਜਵਾਬ ਦਾਇਰ ਕਰਨ ਦੇ ਲਈ ਕਿਹਾ ਹੈ।
मोहाली कॉरपोरेशन ਵੱਲੋਂ फेज 5 रेसिडेंशियल एरिया के बीच में, जो कि शाही मरा के साथ लगता है, वहाँ पे जो है सो ये लोग कारपोरेशन प्रोसेसिंग प्लांट बगैर किसी के मंजूरी के लगा रहे थे। इसका हम लोगों ने पुरजोर विरोध किया था, पीछे 8-10 दिन चला था। इसके बाद वो प्रोसेसिंग प्लांट तो बंद कर दिया इन लोगों ने, लेकिन हम लोगों ने इन लोगों से आरटीआई पाया कि किसके मंजूरी से आपने ये प्लांट लगाने की सोची और एक रिहायशी एरिया के बीच में, तो फिर इनका कोई जवाब नहीं आया।
ਸੋ ਇੱਕ ਤਰ੍ਹਾਂ ਦਾ ਇਹ ਹੈਲਥ ਹੈਜ਼ਰਡ ਜਿਹੜਾ ਸੀਗਾ ਉਹ ਹੋ ਰਿਹਾ ਹੈ ਔਰ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਕੇਸ ਵੀ ਪਾਇਆ ਗਿਆ ਹੈ ਹਾਈ ਕੋਰਟ ਦੇ ਵਿੱਚ, ਜਿਹਦੇ ਵਿੱਚ ਉਹਨਾਂ ਨੇ ਪੋਲਿਊਸ਼ਨ ਕੰਟਰੋਲ ਬੋਰਡ ਤੇ ਗਮਾਡਾ ਤੇ ਮਿਊਨਿਸਪਲ ਕਾਰਪੋਰੇਸ਼ਨ ਨੂੰ ਪਾਰਟੀ ਬਣਾਇਆ ਹੈ ਔਰ ਇਹਨਾਂ ਨੂੰ ਇਹ ਕਿਹਾ ਗਿਆ ਹੈ ਕਿ ਤੁਸੀਂ ਇਹ ਜਿਹੜਾ ਪਲਾਂਟ ਹੈ, ਇਹਨੂੰ ਡੈਜ਼ਿਗਨੇਟਿਡ ਏਰੀਆ 'ਚ ਲੈ ਕੇ ਜਾਓ।
ना उसने नगर निगम ने दिखाई, ना ही गमाडा ने दिया अब तक कोई जवाब, ना ही एनजीटी ने दिया कोई जवाब।
ਰਿਹਾਇਸ਼ੀ ਇਲਾਕੇ 'ਚ ਲਾਣਾ ਤੇ ਕੱਲ੍ਹ ਨੂੰ ਜੇ ਬਿਮਾਰੀ ਫੈਲ ਜਾਏਗੀ, ਉਹਦਾ ਜ਼ਿੰਮੇਵਾਰ ਕੌਣ ਹੋਏਗਾ? ਇਸ ਕਰਕੇ ਮੇਰੀ ਸਭ ਨੂੰ ਬੇਨਤੀ, ਸਰਕਾਰ ਨੂੰ ਬੇਨਤੀ ਹੈ, ਮਹਿਕਮੇ ਨੂੰ ਬੇਨਤੀ ਹੈ ਕਿ ਇਸ ਪੁਆਇੰਟਾਂ ਨੂੰ ਬੰਦ ਕਰਕੇ ਇਹ ਆਊਟ ਆਫ ਸਿਟੀ ਰੱਖਿਆ ਜਾਵੇ।
ਅਸੀਂ ਇਸ ਵਕਤ ਖੜੇ ਹਾਂ ਮੋਹਾਲੀ ਦੇ ਫੇਸ 5 ਦੇ ਵਿੱਚ, ਜਿੱਥੇ ਕਹਿ ਸਕਦੇ ਹਾਂ ਰਿਹਾਇਸ਼ੀ ਇਲਾਕਾ ਵੀ ਕੁਝ ਹੀ ਕਦਮਾਂ ਦੀ ਦੂਰੀ ਸੜਕ ਪਾਰ ਰਿਹਾਇਸ਼ੀ ਇਲਾਕਾ ਦਾ, ਸੜਕ ਦੇ ਇਸ ਪਾਰ ਜਿਹੜਾ ਹੈਗਾ ਉਦਯੋਗਿਕ ਖੇਤਰ ਹੈ। ਲੇਕਿਨ ਨਗਰ ਨਿਗਮ ਵੱਲੋਂ ਬਿਨਾਂ ਕਿਸੇ ਦੀ ਪ੍ਰਵਾਨਗੀ ਲਏ ਜਾਂ ਬਿਨਾਂ ਕਿਸੇ ਪਰਮਿਸ਼ਨ ਤੋਂ ਜਿਹੜਾ ਕਿ ਹੈਗਾ ਗ੍ਰੀਨ ਬੈਲਟ ਦੇ ਉੱਪਰ ਜਿਹੜਾ ਕਿ ਪ੍ਰੋਸੈਸਿੰਗ ਪਲਾਂਟ, ਜਿਹੜਾ ਕਿ RMC point ਦੇ ਨਾਲ ਪ੍ਰੋਸੈਸਿੰਗ ਪਲਾਂਟ ਜਿਹੜਾ ਕਿ ਇੱਧਰ ਲਗਾ ਦਿੱਤਾ ਗਿਆ। ਉਸ ਨੂੰ ਲੈ ਕੇ ਹੁਣ ਮੋਹਾਲੀ ਦੇ ਫੇਸ 5 ਦੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਤੇ ਮੋਹਾਲੀ ਪਿੰਡ ਸ਼ਾਹੀ ਮਾਜਰਾ ਦੀ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕੀਤਾ ਗਿਆ, ਤਾਂ ਉੱਥੇ ਉਹਨਾਂ ਵੱਲੋਂ ਇਹ ਪਟੀਸ਼ਨ ਦਾਇਰ ਕੀਤੀ ਗਈ ਹੈ ਤੇ ਉਸ ਦੀ ਪਾਰਟੀ ਜਿਹੜਾ ਕਿ ਹੈਗਾ ਨਗਰ ਨਿਗਮ ਮੋਹਾਲੀ ਸਮੇਤ ਗਮਾਡਾ ਤੇ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਬਣਾਇਆ ਗਿਆ ਕਿ ਆਖਰ ਕਿਸ ਦੀ ਪਰਮਿਸ਼ਨ ਨਾਲ ਜਿਹੜਾ ਕਿ ਹੈਗਾ ਗ੍ਰੀਨ ਬੈਲਟ ਦੇ ਉੱਪਰ ਨਗਰ ਨਿਗਮ ਵੱਲੋਂ ਜਿਹੜਾ ਕਿ ਪ੍ਰੋਸੈਸਿੰਗ ਪਲਾਂਟ ਲਗਾਇਆ ਗਿਆ। ਹਾਲਾਂਕਿ ਇਸ ਨੂੰ ਲੈ ਕੇ ਲਗਾਤਾਰ ਵਿਵਾਦ ਜਿਹੜਾ ਲਗਾਤਾਰ ਚੱਲਦਾ ਆ ਰਿਹਾ ਹੈ। ਇਸ ਨੂੰ ਲੈ ਕੇ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜਾ ਕਿ 17 ਮਾਰਚ ਦੀ ਡੇਟ ਨਿਰਧਾਰਤ ਕੀਤੀ ਗਈ ਹੈ ਤੇ ਉਸ ਨੂੰ ਇਸ ਦੇ ਵਿੱਚ ਜਵਾਬ ਜਿਹੜਾ ਕਿ ਹੈਗਾ ਨਗਰ ਨਿਗਮ ਕਮਿਸ਼ਨਰ ਤੇ ਗਮਾਡਾ ਤੇ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਜਿਹੜਾ ਕਿ ਹੁਣ ਦਾਇਰ ਕੀਤਾ ਜਾਏਗਾ। ਮੋਹਾਲੀ ਤੋਂ ਮਨੀਸ਼ ਸ਼ੰਕਰ, ਜ਼ੀ ਮੀਡੀਆ।
ਡੇਰਾਬੱਸੀ ਦੇ ਸਾਬਕਾ ਵਿਧਾਇਕ ਐਨਕੇ ਸ਼ਰਮਾ ਨੇ ਇਲਜ਼ਾਮ ਲਗਾਇਆ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਵੱਲੋਂ ਜਾਰੀ ਸਟੇ ਆਰਡਰ ਦੇ ਬਾਵਜੂਦ ਡੇਰਾਬੱਸੀ ਖੇਤਰ ਦੇ ਵਿੱਚ ਡੀਸਿਲਟਿੰਗ ਦੇ ਨਾਂ ਤੇ ਗੈਰ ਕਾਨੂੰਨੀ ਖੁਦਾਈ ਤੇ ਮਾਈਨਿੰਗ ਕੀਤੀ ਜਾ ਰਹੀ ਹੈ। ਅਦਾਲਤੀ ਹੁਕਮਾਂ ਦੀ ਉਲੰਘਣਾ ਕਰਦੇ ਹੋਏ ਪ੍ਰਸ਼ਾਸਨ ਦੀ ਨਿਗਰਾਨੀ ਹੇਠ ਮਾਈਨਿੰਗ ਚੱਲ ਰਹੀ ਹੈ, ਜਿਸ ਦੇ ਨਾਲ ਕਿਸਾਨਾਂ ਦੀ ਜ਼ਮੀਨ ਨੂੰ ਭਾਰੀ ਨੁਕਸਾਨ ਪਹੁੰਚ ਰਿਹਾ ਹੈ।
ਲਾ ਲਏ ਜੀ ਹਮ।
ਤੁਸੀਂ ਦੇਖੋ ਵੀ ਗੈਰ ਕਾਨੂੰਨੀ ਮਾਈਨਿੰਗ ਤੋਂ ਤਾਂ ਦੱਬ ਕੇ ਹੋ ਰਹੀ ਆ, ਅੱਧੀ ਰਾਤ ਨੂੰ ਵੀ ਚੱਕ ਰਹੇ, ਸਾਰੇ ਹੀ ਚੱਕ ਰਹੇ ਆ।
ਹਾਂਜੀ ਹਾਂਜੀ, ਜਿਹੜਾ ਕੰਮ ਸਹੀ ਉਸ ਨੂੰ ਰੋਕਾਂ ਜੀ।
ਉਹ ਪੱਥਰ ਪਿਆ ਇੱਥੇ ਥੱਲੇ, ਇਹ ਜਿਹੜੇ ਪੁਲਾ ਉਹ ਹੜ ਜਾਣੇ ਤੇ ਪਿੰਡ ਵਾਲਿਆਂ ਨੇ ਆਪ ਮੈਂ ਤਾਰ ਦੇਈ ਤੀ, ਆਪ ਪੈਸੇ ਇਕੱਠੇ ਕਰੇ ਹੋਏ ਆ, ਉਹ ਪੱਥਰ ਨਹੀਂ ਇੱਥੇ ਲਾਣ ਦਿੰਦੇ, ਲਾਣ ਨਹੀਂ ਦਿੰਦੇ ਜੀ।
ਹਾਂਜੀ ਹਾਂ, ਹਾਂਜੀ ਹਾਂ, ਤਾਰ ਦੋ ਜੀ। ਹਾਂ, ਆਪਕੀ ਪਹੁੰਚ ਗਈ ਜੀ ਤਾਰ ਤੋਂ। ਲਾਣ ਦਿੰਦੇ।
ਪੁਲ ਚਾਹੇ ਗਿਰ ਜਾਏ, ਮਤਲਬ ਇਹ ਹਾਲਤ ਜਿਹੜੀ ਹੋਈ ਪਈ ਆ।
ਹਾਂਜੀ ਹਾਂਜੀ,
ਅਸੀਂ ਹਾਈ ਕੋਰਟ ਜਾਵਾਂਗੇ।
ਪੰਚਾਇਤ ਵਿੱਚ ਬਰਾਨ ਕਰ ਰਹੀ ਜੀ, ਮਾਨੀ ਸਾਨੂੰ ਸਰਪੰਚ ਬਰਾਨ ਕਰ ਰਿਹਾ ਜੀ, ਜਿਹੜਾ ਨਵਾਂ ਸਰਪੰਚ ਹੈ ਨਾ ਬਰਾਨ ਕਰ ਰਿਹਾ ਜੀ। ਉਨਕੇ ਉਹ ਕਹੀ ਜਾ ਵੀ ਹਮੇ ਉਹ ਪੱਥਰ ਨਹੀਂ ਚੱਕਣ ਦਿੰਦੇ ਉਹਦੇ।
ਉਧਰ ਮੋਹਾਲੀ ਪੁਲਿਸ ਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ ਕਾਮਯਾਬੀ ਹਾਸਲ ਹੋਈ ਹੈ, ਜਿੱਥੇ ਬਲੌਂਗੀ ਤੋਂ ਇੱਕ ਲੁਟੇਰੇ ਨੂੰ ਹਥਿਆਰਾਂ ਸਣੇ ਕਾਬੂ ਕੀਤਾ ਗਿਆ। ਮੁਲਜ਼ਮ ਤੋਂ ਦੇਸੀ ਕੱਟੇ ਤੇ ਦੋ ਜ਼ਿੰਦਾ ਰੌਂਦ ਸਣੇ ਉਸ ਨੂੰ ਕਾਬੂ ਕੀਤਾ ਗਿਆ। ਮੁਲਜ਼ਮ ਨੇ ਪਿਸਤੌਲ ਦੀ ਨੋਕ ਤੇ ਦੁਕਾਨ ਦੇ ਵਿੱਚੋਂ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਾਂ ਪਿੰਡ ਘੜੂਆਂ ਪੁਲਿਸ ਨੇ ਤਿੰਨ ਸਨੈਚਰਾਂ ਨੂੰ ਕਾਬੂ ਕੀਤਾ ਹੈ। ਮੁਲਜ਼ਮਾਂ ਤੋਂ ਲੁੱਟ-ਖੋਹ ਕੀਤੇ ਮੋਬਾਈਲ ਵੀ ਇਹਨਾਂ ਤੋਂ ਬਰਾਮਦ ਹੋਏ ਨੇ। ਤਾਂ ਇੱਕ ਵੱਡੀ ਸਫਲਤਾ ਜਿਹੜੀ ਹੈ ਉਹ ਮਿਲੀ ਹੈ, ਜਿੱਥੇ ਮੋਹਾਲੀ ਪੁਲਿਸ ਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ ਜੋ ਮੁਲਜ਼ਮ ਜਿਹੜੇ ਨੇ ਉਹਨਾਂ ਨੇ ਕਾਬੂ ਕੀਤੇ ਨੇ। ਨਾਲ ਹੀ ਦੇਸੀ ਕੱਟੇ, ਦੋ ਜ਼ਿੰਦਾ ਰੌਂਦ ਸਣੇ ਹੋਰ ਵੀ ਕਈ ਚੀਜ਼ਾਂ ਇਹਨਾਂ ਤੋਂ ਬਰਾਮਦ ਹੋਈਆਂ ਨੇ। ਤਾਂ ਮੋਹਾਲੀ ਪੁਲਿਸ ਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ, ਜਿੱਥੇ ਕਿ ਬਲੌਂਗੀ ਤੋਂ ਇੱਕ ਲੁਟੇਰੇ ਨੂੰ ਹਥਿਆਰਾਂ ਸਣੇ ਪੁਲਿਸ ਨੇ ਕਾਬੂ ਕੀਤਾ ਹੈ। ਤਾਂ ਮੁਲਜ਼ਮ ਤੋਂ ਦੇਸੀ ਕੱਟੇ ਤੇ ਦੋ ਜ਼ਿੰਦਾ ਰੌਂਦ ਜਿਹੜੇ ਨੇ ਉਹ ਬਰਾਮਦ ਹੋਏ ਨੇ। ਮੁਲਜ਼ਮ ਨੇ ਦੱਸਦੀ ਕਿ ਪਿਸਤੌਲ ਦੀ ਨੋਕ ਤੇ ਇੱਕ ਦੁਕਾਨ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਜਿਹੜਾ ਉਹ ਅੰਜਾਮ ਦਿੱਤਾ ਸੀ।
ਸਬ ਡਿਵੀਜ਼ਨ ਖਰੜ ਦੀ ਪੁਲਿਸ ਟੀਮ ਬਲੌਂਗੀ ਤੇ ਘੜੂਆਂ ਥਾਣੇ ਦੀ ਪੁਲਿਸ ਟੀਮ ਨੂੰ ਚੰਗੀ ਕਾਮਯਾਬੀ ਮਿਲੀ, ਜਦੋਂ ਥਾਣਾ ਬਲੌਂਗੀ 'ਚ ਇੱਕ ਜਿਹੜਾ ਇਨਸੀਡੈਂਟ ਹੋਇਆ ਸੀ 17 ਤਰੀਕ ਨੂੰ, ਇੱਕ ਦੁਕਾਨਦਾਰ ਕੋਲ ਲੁੱਟ-ਖੋਹ ਦੀ ਨੀਤ ਨਾਲ ਕੁਝ ਨੌਜਵਾਨ ਉਹਦੇ ਕੋਲ ਗਏ ਸੀਗੇ ਤੇ ਉਹਨੂੰ ਟਰੇਸ ਕਰਦੇ ਹੋਏ ਅਸੀਂ ਮੁਕੱਦਮਾ ਦਰਜ ਕੀਤਾ ਤੇ ਇੱਕ ਦੋਸ਼ੀ ਜਿਹੜਾ ਰਾਜਨ ਵਾਸੀ ਬੜਮਾਜਰੇ ਦਾ, ਉਹਨੂੰ ਸਾਡੇ ਬਲੌਂਗੀ ਥਾਣੇ ਦੀ ਟੀਮ ਨੇ ਕਾਬੂ ਕੀਤਾ ਤੇ ਉਹਦੇ ਕਬਜ਼ੇ 'ਚੋਂ ਇੱਕ ਦੇਸੀ ਕੱਟਾ ਤੇ ਦੋ ਜਿੰਦਾ ਰੌਂਦ ਬਰਾਮਦ ਕੀਤੇ। ਜਿਹੜੇ ਤਿੰਨ ਸਨੈਚਰ ਨੇ ਉਹਨਾਂ ਨੂੰ ਕਾਬੂ ਕੀਤਾ, ਜਿਨ੍ਹਾਂ ਚੋਂ ਦੋ ਮਾਨਖੇੜੀ ਦੇ ਰਹਿਣ ਵਾਲੇ ਨੇ ਤੇ ਇੱਕ ਮੋਰਿੰਡੇ ਦਾ ਰਹਿਣ ਵਾਲਾ। ਇਹਨਾਂ ਤਿੰਨਾਂ ਨੂੰ ਅਸੀਂ ਕਾਬੂ ਕੀਤਾ ਤੇ ਇਹਨਾਂ ਦੇ ਕਬਜ਼ੇ ਚੋਂ ਸਾਨੂੰ ਟੋਟਲ 11 ਮੋਬਾਈਲ ਫੋਨ ਤੇ ਇੱਕ ਇਹਨਾਂ ਦੇ ਕਬਜ਼ੇ ਚੋਂ ਮੋਟਰਸਾਈਕਲ ਸਾਨੂੰ ਬਰਾਮਦ ਹੋਇਆ ਤੇ ਇਹਨਾਂ ਚਾਰੇ ਦੋਸ਼ੀਆਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਗਏ ਨੇ। ਇਹਨਾਂ ਤੋਂ ਜਿਹੜਾ ਇਹਨਾਂ ਦਾ ਰਿਮਾਂਡ ਮਾਨਯੋਗ ਅਦਾਲਤ ਤੋਂ ਹਾਸਲ ਕਰਕੇ ਇਹਨਾਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਉਧਰ IDFC first bank ਦੇ ਵਿੱਚ 590 ਕਰੋੜ ਰੁਪਏ ਦੀ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਬੈਂਕ ਦੀ ਚੰਡੀਗੜ੍ਹ ਸ਼ਾਖਾ ਦੇ ਵਿੱਚ ਹਰਿਆਣਾ ਸਰਕਾਰ ਦੇ ਨਾਲ ਜੁੜੇ ਕੁਝ ਖਾਤਿਆਂ ਦੇ ਵਿੱਚ ਲਗਭਗ 590 ਕਰੋੜ ਰੁਪਏ ਦੀਆਂ ਬੇਨਿਯਮਾਂ ਦੀਆਂ ਪਤਾ ਲੱਗਿਆ ਹੈ। ਤਾਂ ਬੈਂਕ ਨੇ ਖੁਦ ਸਟਾਕ ਐਕਸਚੇਂਜ ਨੂੰ ਸੂਚਿਤ ਕੀਤਾ ਕਿ ਉਸਦੇ ਆਪਣੇ ਕੁਝ ਕਰਮਚਾਰੀਆਂ, ਜਿਨ੍ਹਾਂ ਦੇ ਵਿੱਚ ਕੁਝ ਬਾਹਰੀ ਲੋਕ ਵੀ ਸ਼ਾਮਲ ਨੇ, ਇਹ ਅਣਅਧਿਕਾਰਤ ਅਤੇ ਗੈਰ ਕਾਨੂੰਨੀ ਧੋਖਾਧੜੀ ਕੀਤੀ ਹੈ। ਤਾਂ ਬੈਂਕ ਨੇ 4 ਕਰਮਚਾਰੀਆਂ ਨੂੰ ਮੁਅੱਤਲ ਵੀ ਕਰ ਦਿੱਤਾ ਹੈ। ਤਾਂ ਵੱਡੀ ਖਬਰ ਹੈ, ਜਿੱਥੇ ਕਿ ਇੱਕ ਬੈਂਕ ਦੇ ਵਿੱਚ ਜੋ ਹੈ ਧੋਖਾਧੜੀ ਦਾ ਮਾਮਲਾ ਸਾਹਮਣੇ ਆਇਆ। IDFC first bank ਦੇ ਵਿੱਚ 590 ਕਰੋੜ ਦੀ ਧੋਖਾਧੜੀ ਸਾਹਮਣੇ ਆਈ ਹੈ, ਜਿੱਥੇ ਬੈਂਕ ਦੀ ਚੰਡੀਗੜ੍ਹ ਸ਼ਾਖਾ ਦੇ ਵਿੱਚ ਹਰਿਆਣਾ ਸਰਕਾਰ ਨਾਲ ਜੁੜੇ ਕੁਝ ਖਾਤਿਆਂ ਦੇ ਵਿੱਚ ਲਗਭਗ 590 ਕਰੋੜ ਰੁਪਏ ਦੀਆਂ ਬੇਨਿਯਮੀਆਂ ਦਾ ਪਤਾ ਲੱਗਿਆ ਹੈ। ਤਾਂ ਬੈਂਕ ਨੇ ਖੁਦ ਸਟਾਕ ਐਕਸਚੇਂਜ ਨੂੰ ਸੂਚਿਤ ਕੀਤਾ ਕਿ ਉਸਦੇ ਆਪਣੇ ਕੁਝ ਕਰਮਚਾਰੀਆਂ, ਜਿਨ੍ਹਾਂ ਦੇ ਵਿੱਚ ਕੁਝ ਬਾਹਰੀ ਲੋਕ ਵੀ ਸ਼ਾਮਲ ਨੇ, ਇਹ ਅਣਅਧਿਕਾਰਤ ਤੇ ਗੈਰ ਕਾਨੂੰਨੀ ਧੋਖਾਧੜੀ ਕੀਤੀ ਹੈ। ਤਾਂ ਬੈਂਕ ਨੇ 4 ਕਰਮਚਾਰੀਆਂ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਮੁਅੱਤਲ ਵੀ ਕਰ ਦਿੱਤਾ ਹੈ। ਉਧਰ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਦੇ ਲਈ ਹੁਣ ਪ੍ਰੀਖਿਆ ਲਾਜ਼ਮੀ ਹੋ ਗਈ ਹੈ। ਅਧਿਕਾਰੀਆਂ ਦੇ ਲਈ ਵਿਭਾਗੀ ਪ੍ਰੀਖਿਆ ਪਾਸ ਕਰਨਾ ਲਾਜ਼ਮੀ ਹੈ। ਸਿੱਖਿਆ ਸਕੱਤਰ ਸੋਨਾਲੀ ਗਿਰੀ ਦੇ ਵੱਲੋਂ ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ। 3 ਸਾਲਾਂ ਅੰਦਰ 100 ਚੋਂ ਘੱਟੋ ਘੱਟ 33 ਅੰਕ ਪ੍ਰਾਪਤ ਕਰਨੇ ਲਾਜ਼ਮੀ ਹੋਣਗੇ। ਪ੍ਰੀਖਿਆ ਪਾਸ ਕਰਨ ਦੇ ਲਈ 4 ਮੌਕੇ ਵੀ ਮਿਲਣਗੇ। ਤਾਂ ਪ੍ਰੀਖਿਆ ਚੋਂ ਜੇਕਰ ਪਾਸ ਨਾ ਹੋਏ ਤਾਂ ਅਧਿਕਾਰੀਆਂ ਤੇ ਗਾਜ ਡਿੱਗ ਸਕਦੀ ਹੈ। ਤਾਂ ਉਪ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ, ਪ੍ਰਿੰਸੀਪਲਾਂ, ਮੁੱਖ ਅਧਿਆਪਕਾਂ ਅਤੇ BPEOs ਦੇ ਲਈ ਇਹ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਗਿਆ ਹੈ। ਤਾਂ ਹੁਣ ਅਧਿਕਾਰੀਆਂ ਦੇ ਲਈ, ਸਿੱਖਿਆ ਵਿਭਾਗ ਦੇ ਅਧਿਕਾਰੀਆਂ ਲਈ ਇਹ ਖਬਰ ਹੈ, ਜਿੱਥੇ ਕਿ ਪ੍ਰੀਖਿਆ ਨੂੰ ਲਾਜ਼ਮੀ ਕੀਤਾ ਗਿਆ ਹੈ।
ਬੀਤੇ ਦਿਨੀ ਹੀ ਨਗਰ ਕੌਂਸਲ ਖਰੜ ਦੀ ਪ੍ਰਧਾਨ ਦੇ ਪਤੀ ਵੱਲੋਂ ਸੜਕ ਦਾ ਪੱਧਰ ਉੱਚਾ ਚੁੱਕਣ ਦਾ ਕੰਮ ਬਿਨਾਂ ਇਜਾਜ਼ਤ ਤੋਂ ਕੀਤਾ ਜਾ ਰਿਹਾ ਸੀ। ਜ਼ੀ ਮੀਡੀਆ ਨੇ ਪ੍ਰਮੁੱਖਤਾ ਦੇ ਨਾਲ ਖਬਰ ਨਸ਼ਰ ਕੀਤੀ ਤਾਂ ਜ਼ੀ ਮੀਡੀਆ ਦੀ ਖਬਰ ਦਾ ਅਸਰ ਹੋਇਆ। ਗਲੀ ਮੁਹੱਲੇ ਦੇ ਵਿੱਚ ਵਿਵਾਦ ਹੋਇਆ ਸੀ, ਜਿਸ ਨੂੰ ਲੈ ਕੇ ਖਰੜ ਅਦਾਲਤ ਦੇ ਵੱਲੋਂ ਕੰਮ ਨੂੰ ਰੋਕਣ ਦੇ ਲਈ ਸਟੇ ਆਰਡਰ ਜਾਰੀ ਕੀਤੇ ਗਏ। ਅਦਾਲਤ ਨੇ ਆਪਣੇ ਹੁਕਮਾਂ ਦੇ ਵਿੱਚ ਕਿਹਾ ਕਿ ਜੇਕਰ ਖਰੜ ਨਗਰ ਕੌਂਸਲ ਦੇ ਵੱਲੋਂ ਕਾਗਜ਼ੀ ਕਾਰਵਾਈ ਸਣੇ ਇਹ ਕੰਮ ਕਰਵਾਇਆ ਜਾ ਰਿਹਾ ਤਾਂ ਇਸ ਨੂੰ ਕੀਤਾ ਜਾ ਸਕਦਾ ਹੈ, ਪਰ ਜੇਕਰ ਬਿਨਾਂ ਕਾਗਜ਼ੀ ਕਾਰਵਾਈ ਦੇ ਕੰਮ ਹੋ ਰਿਹਾ ਤਾਂ ਇਸ ਤੇ ਰੋਕ ਲਗਾਈ ਜਾਵੇ। ਤਾਂ ਇਹ ਖਬਰ ਸਾਹਮਣੇ ਆਈ ਹੈ ਜਿੱਥੇ ਕਿ ਬੀਤੇ ਦਿਨੀ ਹੀ ਨਗਰ ਕੌਂਸਲ ਖਰੜ ਦੀ ਪ੍ਰਧਾਨ ਦੇ ਵੱਲੋਂ ਜੋ ਸੜਕ ਦਾ ਪੱਧਰ ਉੱਚਾ ਚੁੱਕਣ ਦਾ ਕੰਮ ਕੀਤਾ ਜਾ ਰਿਹਾ ਸੀ, ਉਸ ਨੂੰ ਲੈ ਕੇ ਹੁਣ ਅਦਾਲਤ ਦੇ ਵੱਲੋਂ ਹੁਕਮ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ। ਦਰਅਸਲ ਅਦਾਲਤ ਨੇ ਆਪਣੇ ਹੁਕਮਾਂ ਦੇ ਵਿੱਚ ਕਿਹਾ ਹੈ ਕਿ ਜੇਕਰ ਤਾਂ ਖਰੜ ਨਗਰ ਕੌਂਸਲ ਵੱਲੋਂ ਕਾਗਜ਼ੀ ਕਾਰਵਾਈ ਦੇ ਸਣੇ ਇਹ ਕੰਮ ਕਾਜ ਕਰਵਾਇਆ ਜਾ ਰਿਹਾ ਤਾਂ ਇਸ ਨੂੰ ਕੀਤਾ ਜਾ ਸਕਦਾ ਹੈ, ਪਰ ਜੇਕਰ ਬਿਨਾਂ ਕਾਗਜ਼ੀ ਕਾਰਵਾਈ ਦੇ ਕੰਮ ਹੋ ਰਿਹਾ ਤਾਂ ਇਸ ਤੇ ਰੋਕ ਲਗਾਈ ਜਾਵੇ। ਦਰਅਸਲ ਜ਼ੀ ਮੀਡੀਆ ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਹ ਖਬਰ ਜਿਹੜੀ ਆ ਨਸ਼ਰ ਕੀਤੀ ਗਈ ਸੀ, ਜਿੱਥੇ ਗਲੀ ਮੁਹੱਲੇ ਦੇ ਵਿੱਚ ਵਿਵਾਦ ਹੋਇਆ ਸੀ, ਜਿਸ ਨੂੰ ਲੈ ਕੇ ਹੁਣ ਖਰੜ ਅਦਾਲਤ ਦੇ ਵੱਲੋਂ ਕੰਮ ਨੂੰ ਰੋਕਣ ਦੇ ਲਈ ਸਟੇ ਆਰਡਰ ਜਾਰੀ ਕੀਤੇ ਗਏ ਨੇ।